ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਦੀ ਇਸ ਵੀਡੀਓ ਦੇ ਵਿੱਚ ਭਾਈ ਸਾਹਿਬ ਭਾਈ ਓਂਕਾਰ ਸਿੰਘ ਜੀ ਯੂ ਐਸ ਏ ਵਾਲੇ, ਜੋ ਕਿ ਗੁਰਦੁਆਰਾ ਸਿੰਘ ਸਭਾ byuna park U S A ਵਿਖੇ ਕੀਰਤਨ ਦੀ ਡਿਊਟੀ ਨਿਭਾ ਰਹੇ ਸਨ। ਡਿਊਟੀ ਦੇ ਚਲਦਿਆਂ ਪ੍ਰਬੰਧਕਾਂ ਵੱਲੋਂ ਕੁਝ ਵਧੀਕੀਆਂ ਇਸ ਜਥੇ ਦੇ ਨਾਲ ਕੀਤੀਆਂ ਗਈਆਂ। ਉਹਨਾਂ ਵਧੀਕੀਆਂ ਨੂੰ ਬੜੀ ਹੀ ਦਲੇਰੀ ਦੇ ਨਾਲ ਭਾਈ ਓਂਕਾਰ ਸਿੰਘ ਜੀ ਵੱਲੋਂ ਸਟੇਜ ਤੋਂ ਸੰਗਤ ਦੇ ਸਾਹਮਣੇ ਰੱਖਿਆ ਗਿਆ ਅਤੇ ਕਿਹਾ ਕਿ ਅਸੀਂ ਤੁਹਾਡੇ EMPLOYEE ਨਹੀਂ, ਅਸੀਂ ਐਜ਼ ਏ ਰਾਗੀ ਜਥਾ ਇੱਥੇ ਕੀਰਤਨ ਕਰ ਰਹੇ ਹਾਂ। ਸੰਗਤ ਨੇ ਵੀ ਜੈਕਾਰੇ ਲਗਾ ਕੇ ਭਾਈ ਸਾਹਿਬ ਦੇ ਵਿਚਾਰ ਦੇ ਉੱਤੇ ਹਾਮੀ ਪ੍ਰਗਟ ਕੀਤੀ ਅਤੇ ਕਮੇਟੀ ਦੀਆਂ ਵਧੀਕੀਆਂ ਨੂੰ ਨਕਾਰਦੇ ਹੋਏ ਭਾਈ ਸਾਹਿਬ ਨੂੰ ਇੱਥੇ ਹੀ ਰਹਿਣ ਦਾ ਸੰਗਤ ਨੇ ਆਦੇਸ਼ ਦਿੱਤਾ, ਜਿਸ ਦੇ ਚਲਦਿਆਂ ਮਾਹੌਲ ਥੋੜ੍ਹਾ ਜਿਹਾ ਗਰਮਾਇਆ ਵੀ, ਪਰ ਉੱਥੋਂ ਦੇ ਹੈੱਡ ਗ੍ਰੰਥੀ ਸਾਹਿਬ ਨੇ ਆਪਣੇ ਵਿਚਾਰ ਦੇ ਕੇ ਮਾਹੌਲ ਨੂੰ ਸ਼ਾਂਤ ਕਰ ਦਿੱਤਾ। ਹੋਰ ਕੀ ਕੁਝ ਕਿਹਾ ਭਾਈ ਓਂਕਾਰ ਸਿੰਘ ਜੀ ਨੇ, ਸੁਣਦੇ ਹਾਂ ਇਸ ਵੀਡੀਓ ਦੇ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਸਾਰਿਆਂ ਤੱਕ ਪਹੁੰਚ ਸਕੇ। ਆਓ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ।
ਗੁਰੂ ਪਿਆਰੀ ਸਾਧ ਸੰਗਤ ਜੀ, ਦਾਸਰਾਂ ਦੇ ਜਥੇ ਵੱਲੋਂ ਇੰਨੀ ਹੀ ਸੇਵਾ ਆਪ ਸਾਰਿਆਂ ਨੇ ਪ੍ਰਵਾਨ ਕਰਨੀ। ਇੱਕ ਦੋ ਜ਼ਰੂਰੀ ਬੇਨਤੀਆਂ ਆਪ ਸਾਰੀਆਂ ਸੰਗਤਾਂ ਦੇ ਸਾਹਮਣੇ ਦਾਸ ਦੇ ਜਥੇ ਨੇ ਰੱਖਣੀਆਂ ਨੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪਿਛਲੇ ਸਮੇਂ ਤੋਂ ਗੁਰਦੁਆਰਾ ਸਟਾਫ ਦੇ ਵਿੱਚ ਕੁਝ ਤਬਦੀਲੀਆਂ ਹੋਈਆਂ, ਜਿਨ੍ਹਾਂ ਕਰਕੇ ਸਾਡੇ ਜਥੇ ਤੇ ਅਸਰ ਪਿਆ, ਕਿਉਂਕਿ ਭਾਈ ਸਾਹਿਬ ਜੀ ਵੀ ਆਏ ਨੇ, ਸਤਿਕਾਰਯੋਗ ਸਾਡੇ, ਉਹ ਵੀ ਸੇਵਾ ਨਿਭਾ ਰਹੇ ਨੇ। ਪ੍ਰਬੰਧਕ ਕਮੇਟੀ ਨੇ ਸਾਨੂੰ ਇਹ ਫੈਸਲਾ ਸੁਣਾਇਆ ਕਿ ਤੁਸੀਂ ਸਾਰੇ ਰਲ ਮਿਲ ਕੇ ਕੀਰਤਨ ਕਰੋਗੇ, ਪਰ ਕੀਰਤਨ ਜਿਹੜਾ ਹੈ ਇਹ ਰੂਹ ਦੀ ਖੁਰਾਕ ਹੈ। ਜਦੋਂ ਮਨ ਮੰਨਦਾ ਹੋਵੇ ਉਦੋਂ ਹੀ ਕੀਰਤਨ ਹੁੰਦਾ ਹੈ, ਜਦੋਂ ਮਨ ਨਾ ਮੰਨਦਾ ਹੋਵੇ ਫਿਰ ਤੇ ਟਾਈਮ ਪਾਸ ਵਾਲੀ ਗੱਲ ਹੋ ਜਾਂਦੀ ਹੈ। ਜਦੋਂ ਸਾਨੂੰ ਦਫ਼ਤਰ ਵਿੱਚ ਬੁਲਾ ਕੇ ਇਹ ਕਿਹਾ ਗਿਆ ਕਿ ਤੁਸੀਂ ਇੰਝ ਕਰਨਾ ਹੈ, ਅਸੀਂ ਪੁੱਛਿਆ ਵੀ ਕਿਉਂ, ਵੀ ਸਾਨੂੰ ਤਾਂ ਤੁਸੀਂ ਪੁੱਛਿਆ ਨਹੀਂ ਕਿ ਤੁਸੀਂ ਕਰ ਲਓਗੇ ਜਾਂ ਨਹੀਂ। ਕਹਿੰਦੇ ਨਹੀਂ, ਇਹ ਕਮੇਟੀ ਦਾ ਫੈਸਲਾ ਹੈ, ਤੁਸੀਂ ਕਰਨਾ ਕਰੋ, ਨਹੀਂ ਤੇ ਅਸਤੀਫਾ ਦਿਓ ਤਾਂ ਤੁਸੀਂ ਜਾ ਸਕਦੇ ਹੋ। ਤੇ ਦਾਸ ਦੇ ਜਥੇ ਨੇ ਫਿਰ ਇਹੀ ਫੈਸਲਾ ਕੀਤਾ ਕਿ ਇਸ ਤਰ੍ਹਾਂ ਅਸੀਂ ਕੀਰਤਨ ਨਹੀਂ ਕਰ ਸਕਦੇ, ਕਿਉਂਕਿ ਮੈਂ ਤੇ ਇਹ ਵੀਰ ਸਾਡਾ ਬੱਬਲਪ੍ਰੀਤ ਸਿੰਘ ਅਸੀਂ ਪਹਿਲਾਂ ਹੀ ਕੀਰਤਨ ਛੱਡ ਦਿੱਤਾ ਹੈ ਦੋ ਹਜ਼ਾਰ ਵੀਹ ਦੇ ਵਿੱਚ। ਇਹਨਾਂ ਗੱਲਾਂ ਕਰਕੇ ਅਸੀਂ ਦੋਵੇਂ ਟਰੱਕ ਚਲਾਉਣ ਲੱਗ ਗਏ ਕੈਨੇਡਾ 'ਚ।
ਪਰ ਕੀਰਤਨ ਅਸੀਂ ਪੈਸਾ ਕਰਕੇ ਨਹੀਂ ਕਰਦੇ। ਕੀਰਤਨ
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਕਿਉਂਕਿ ਜੇ ਪੈਸਿਆਂ ਦੀ ਗੱਲ ਹੋਵੇ ਤੇ ਫਿਰ ਟਰੱਕ 'ਚ ਤੁਹਾਨੂੰ ਪਤਾ ਹੀ ਹੈ ਵੱਧ ਕਮਾਈ ਹੈ, ਤੇ ਅਸੀਂ ਕਮਾਉਂਦੇ ਵੀ ਸੀ ਦੋਵੇਂ। ਪਰ ਖਿੱਚ ਇਹ ਹੀ ਕਿ ਟਰੱਕ ਚਲਾਉਂਦਿਆਂ ਹੀ ਗੇੜਾ ਚੁੱਕਣਾ ਤੇ ਦੌੜ ਹੋਣੀ ਕਿ ਵਾਪਸ ਜਾਈਏ ਤੇ ਕੀਰਤਨ ਕਰੀਏ। ਜੇ ਕਿਸੇ ਨੂੰ ਸ਼ੱਕ ਹੋਵੇ ਤੇ ਸਾਡੇ ਕੈਨੇਡਾ ਫੋਨ ਕਰਕੇ ਤੁਸੀਂ ਪੁੱਛ ਸਕਦੇ ਹੋ। ਉੱਥੇ ਹੌਲੀ ਹੌਲੀ ਕਰਦਿਆਂ ਸਾਡੇ ਨਾਲ ਘੱਟੋ ਘੱਟ ਸੌ ਸਿੰਘ ਜੁੜ ਚੁੱਕਿਆ ਸੀ ਬਾਣੀ ਵਾਲਾ। ਅਸੀਂ ਸਾਰਿਆਂ ਨੇ ਸ਼ਨੀਵਾਰ ਇਕੱਠੇ ਹੋਣਾ ਤੇ ਰਾਤ ਇੱਕ ਦੋ ਵੱਜ ਜਾਣੇ। ਕਿਸੇ ਨੇ ਨਹੀਂ ਕਹਿਣਾ ਤੁਸੀਂ ਹੱਸਣ ਦੇ, ਕਿਸੇ ਨੇ ਨਹੀਂ ਕਹਿਣਾ ਬੰਦ ਕਰ ਦਿਓ। ਸ਼ਬਦ ਇਸ ਤਰ੍ਹਾਂ ਸਿੰਘਾਂ ਨੇ ਰੱਖੀ ਜਾਣੇ, ਅਸੀਂ ਪੜ੍ਹੀ ਜਾਣੇ। ਅਗਲੇ ਦਿਨ ਤਿਆਰ ਹੋ ਕੇ ਫਿਰ ਆਪਣੇ ਕੰਮ ਕਰਦੇ। ਬੜਾ ਵਧੀਆ ਚੱਲਣ ਡਿਆ। ਫਿਰ ਮਨ ਚ ਆਇਆ ਕਿ ਜਦੋਂ ਇੰਨੀ ਦੌੜ ਰਹਿੰਦੀ ਹੈ, ਕਿਉਂ ਨਾ ਕੀਰਤਨ ਹੀ ਕਰ ਲਈਏ। ਫਿਰ ਅਸੀਂ ਇੱਥੇ ਆ ਗਏ ਤੁਹਾਡੇ ਕੋਲ। ਇੱਥੇ ਕੀਰਤਨ ਅਸੀਂ ਆਪਣੀ ਮਰਜ਼ੀ ਨਾਲ ਕੀਤਾ ਹਮੇਸ਼ਾ। ਪਰ ਹੁਣ ਜਦੋਂ ਗੱਲ ਸਾਡੀ ਪੇਪਰਾਂ ਦੀ ਵੀ ਸੀ, ਪੇਪਰ ਸਾਡੇ ਉੱਧਰ ਵੀ ਬਣ ਜਾਣੇ ਸੀ, ਇੱਥੇ ਇਹਦਾ ਵੀ ਭਰਾ ਇੱਥੇ ਹੈ ਤੇ ਮੇਰਾ ਵੀ ਭਰਾ ਇੱਥੇ ਹੈ। ਉਹ ਕਹਿੰਦੇ ਆ ਤੁਸੀਂ ਇੱਥੇ ਆ ਜਾਓ, ਤੁਸੀਂ ਕੀਰਤਨ ਤੇ ਕਰਦੇ ਹੀ ਜੇ, ਤੇ ਇੱਕ ਜਰੀਆ ਹੈਗਾ ਗੁਰਦੁਆਰਾ ਸਾਹਿਬ ਤੋਂ ਆਪਾਂ ਕੀਰਤਨ ਕਰਕੇ ਨਾਲ ਪੇਪਰ ਲਓ ਤੇ ਪੇਪਰ ਲੈ ਕੇ ਤੇ ਜਿੱਥੇ ਮਰਜ਼ੀ ਕੀਰਤਨ ਕਰੋ। ਪਰ ਸਾਨੂੰ ਨਹੀਂ ਸੀ ਪਤਾ ਕਿ ਪੇਪਰ ਲੈਣੇ ਏਡੇ ਔਖੇ ਨੇ ਗੁਰੂ ਘਰਾਂ ਦੇ ਵਿੱਚ।